ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਬਲੌਗ 'ਚ। ਤੇ ਬਾਈ ਅੱਜ ਵੀਰ ਅਮਨ ਕੋਲ ਆਏ ਵੇ ਤੇ ਨਾਲ ਆ ਸਾਡਾ ਹੈਪੀ ਬਾਈ। ਅੱਜ ਬਾਈ ਨੇ ਸਵੇਰ ਦੇ ਬਾਈ ਕੱਪੜੇ, ਬਾਈ ਕੱਪੜੇ ਨਹੀਂ ਬਾਈ ਕਹਿ ਸਕਦੇ ਕਾਲੇ ਕਰੇ ਆ।
ਕੱਪੜੇ ਹੁੰਦੇ ਨਹੀਂ ਬਾਈ johandeere ਰੈੱਡ ਪਰ ਕਾਲੇ ਨਹੀਂ ਹੁੰਦੇ।
ਹਾਂ। ਹਾਂ, johandeere ਦੀ ਸਿਫਤ ਆ ਇਹ।
ਇਹ ਤਾਂ ਸਿਫਤ ਆ ਬਾਈ, ਕੱਪੜੇ ਨਹੀਂ ਕਾਲੇ ਕਰਦਾ ਇਹ।
ਅੱਛਾ, ਠੀਕ ਆ।
ਨਾ ਮਕੈਨਿਕ ਲਿਬੜੇ ਨਾ ਡਰਾਈਵਰ ਲਿਬੜੇ।
ਤੁਸੀਂ ਤਾਂ ਯਾਰ, ਤੂੰ ਤਾਂ ਵਿਚਾਰਾ ਗੱਬੇ ਦੇ ਪਾੜਦਾ ਅੱਜ ਯਾਰ ਇਹ।
ਹੈਪੀ ਦੱਸ।
ਹਾਂ।
ਕਲੱਚ ਪਲੇਟ ਪਈ, ਇਹਦਾ ਪੂਰਾ ਸੈੱਟ ਚੇਂਜ ਕੀਤਾ।
ਕਲੱਚ ਸੈੱਟ ਪੂਰਾ?
ਪੂਰਾ ਸੈੱਟ ਚੇਂਜ।
ਅੱਛਾ।
ਫਿੰਗਰਾਂ ਫੁੰਗਰਾਂ ਭੰਨ ਹੋ ਗਈਆਂ।
ਨਹੀਂ, ਮਤਲਬ ਕਿ ਅਲੱਗ ਅਲੱਗ ਹੁੰਦਾ ਕਿ ਬਾਈ ਸੈੱਟ ਚੇਂਜ ਹੁੰਦਾ ਕਿ ਅਲੱਗ ਵੀ ਪੈ ਜਾਂਦਾ?
ਅਲੱਗ ਵੀ ਪੈ ਜਾਂਦੀ ਆ ਕਲੱਚ ਪਲੇਟ।
ਅੱਛਾ।
ਹਾਂ।
ਬਾਈ, ਬਾਈ ਟਾਇਰਾਂ ਵਾਲਾ ਬੱਸੇ ਕਰਾਇਆ ਵਾ ਇਹ। ਉਹ ਬਾਈ। ਹੈਂ? ਬੱਲੇ, ਬੱਲੇ, ਬੱਲੇ। ਵੱਡੇ ਲਿਆਊ, ਵੱਡੇ ਲਿਆਊ। ਆਪਣੇ ਵੀਰੇ 11 ਨੰਬਰ ਟਾਇਰ ਪਾਏ ਹੋਏ ਆ ਨਾ ਬਾਈ, 11 0 16 ਦੇ ਟਾਇਰ ਪਾਏ ਹੋਏ ਆ ਟਰੈਕਟਰ ਨੂੰ, ਦੇਖ ਲਓ। ਉਹਦੇ ਅਮਨੇ ਦੇ ਕਹਾਣੇ, ਅਮਨੇ ਜਹਾਜ਼ ਵਾਲੇ ਟਾਇਰ ਹੈਂ। ਬਾਕੀ ਸਾਡਾ ਅਮਨਾ ਵੀਰ ਹੁਣ johandeere ਦੇ ਬਾਈ ਲੈ ਰਿਹਾ ਗੁਣ ਹੈਪੀ ਬਾਈ ਤੋਂ। ਠੀਕ ਆ। ਹੋਰ ਹੈਪੀ ਬਾਈ, ਦੇ ਮਾੜੀ ਮੋਟੀ ਜਾਣਕਾਰੀ ਯਾਰ ਟਰੈਕਟਰ ਬਾਰੇ ਆਪਣੇ ਦਰਸ਼ਕਾਂ ਨੂੰ।
ਜਾਣਕਾਰੀ ਹੁਣ ਤੈਨੂੰ ਕਾਹਦੀ ਦਈਏ, ਦੱਸ?
ਹਾਂ।
ਦੱਸ ਕਾਹਦੀ ਜਾਣਕਾਰੀ?
ਨਹੀਂ, ਦੱਸੋ ਯਾਰ, ਆਹ ਯਾਨੀ ਕਿ ਆਹ ਤੁਸੀਂ ਫਿੱਟ ਕਰਤਾ?
ਕੰਪਲੀਟ ਆਇਆ ਬਾਈ।
ਹਾਂ, ਇਹ ਕੰਪਲੀਟ ਸੈੱਟ ਚੇਂਜ ਕਰਿਆ ਬਾਈ।
ਠੀਕ ਆ।
ਉਹ ਖੁੱਲਿਆ ਹੋਇਆ ਪਿਆ ਪੁਰਾਣਾ।
ਆਹ ਪੁਰਾਣਾ ਖਿੰਡਿਆ ਵਾ ਸਾਰਾ।
ਬਾਈ ਇਹਨਾਂ ਨੇ ਆਹ ਬਾਈ ਕੰਪਲੀਟ ਸੈੱਟ ਪੂਰਾ ਕਲੱਚ ਦਾ ਚੇਂਜ ਕਰਤਾ। ਠੀਕ ਆ।
ਸਾਈਡ ਤੇ ਪੀਟੀਓ ਵਾਲੀ ਆ ਕਲੱਚ ਪਲੇਟ।
ਠੀਕ ਆ। ਡਬਲ ਕਲੱਚ ਪਲੇਟ ਹੁੰਦੀ ਹੈ ਨਾ ਬਾਈ?
Double, double.
ਹਾਂਜੀ, ਹਾਂਜੀ, ਡਬਲ ਕਲੱਚ, ਡਬਲ ਪ੍ਰੈਸ਼ਰ ਪਲੇਟ।
ਇੱਕ ਗੱਲ ਹੋਰ ਦੇਖੋ ਬਾਈ, ਦੇਖ ਲਓ, ਆ ਇੰਨੀ ਕੁ ਰਾੜ ਨਾਲੇ ਬਾਈ ਸਾਰਾ ਸਿਸਟਮ ਚੱਲਦਾ। ਦੇਖ ਲਓ, ਆ ਇੰਨੀ ਕੁ ਰਾੜੇ, ਕਿੰਨੇ ਕੁ ਦੀ ਰਾੜ ਹੋ ਗਈ ਦੇਖ ਲਓ ਨੇ ਬਾਈ, ਹੈ ਨਾ, ਜਮਾਂ ਹੀ ਬਰੀਕ ਰਾੜ ਹੈ। ਦੇਖ ਲਓ, ਇਹਦੇ ਨਾਲ ਹੀ ਸਾਰਾ ਸਿਸਟਮ ਗਾਂਹ ਉਧਰ ਦੇ ਲੈ ਕੇ ਪੀਟੀਓ ਦਾ ਇੰਜਣ ਤੋਂ।
ਫਿੰਗਰਾਂ ਜਮਾਂ ਹੀ ਚੱਕਦੀਆਂ।
ਫਿੰਗਰਾਂ ਬਾਈ?
ਫਿੰਗਰਾਂ ਜਮਾਂ ਹੀ ਵੱਢ ਹੋ ਗਈਆਂ।
ਅੱਛਾ, ਫਿੰਗਰਾਂ ਜਮਾਂ ਹੀ ਖਰਾਬ ਹੋ ਗਈਆਂ।
ਪ੍ਰੈਸ਼ਰ ਪਲੇਟ ਵੀ ਤਾਂ ਵੀ ਵੱਢ ਹੋਈ ਹੋਈ ਆ।
ਅੱਛਾ।
ਆਹ ਕਲੱਚ ਪਲੇਟ ਆ, ਇਹ ਵੀ ਖਤਮ।
ਕਲੱਚ ਪਲੇਟ ਬਾਈ ਦੇਖੋ, ਆਹ ਕਲੱਚ ਪਲੇਟ ਜਮਾਂ ਹੀ ਸਾਫ਼ ਹੀ ਕਰਤੀ ਟਰੈਕਟਰ ਦੀ। ਬਾਕੀ ਇਹਦੀਆਂ ਫਿੰਗਰਾਂ ਫੁੰਗਰਾਂ ਵੀ ਸਾਰੀਆਂ ਦੇਖੋ, ਸਾਰੀਆਂ ਵੱਢ ਹੋ ਗਈਆਂ।
ਆਹ ਪੀਟੀਓ ਵਾਲੀ ਆ।
ਆਹ ਬਾਈ ਪੀਟੀਓ ਵਾਲੀ ਆ। ਠੀਕ ਆ।
ਪੀਟੀਓ ਵਾਲੀ ਦਾ ਹਾਲੇ ਚੱਲ ਪਰ ਇਹਨਾਂ ਕੰਮ ਜ਼ਿਆਦਾ ਬਾਈ।
ਆ ਬਾਈ। ਪੀਟੀਓ, ਅੱਛਾ।
ਕਰਕੇ ਨਵੀਂ ਪਾਈ ਛੱਡੀ।
ਠੀਕ ਆ, ਠੀਕ ਆ। ਆ ਬਾਈ ਆਪਣੀ ਬਾਈ ਕਹਿੰਦਾ ਪੀਟੀਓ ਵਾਲਾ ਕਲੱਚ ਆ, ਆ ਦੂਜਾ ਏ, ਠੀਕ ਆ, ਗੇਅਰ ਵਾਲਾ। ਤੇ ਆ ਇਹਦੀ ਪ੍ਰੈਸ਼ਰ ਪਲੇਟ ਹੋ ਗਈ। ਲੋ, ਬਾਕੀ ਬਾਈ ਬੈਰਿੰਗ ਬੂਰਿੰਗ ਟੋਟਲੀ ਸਮਾਨ ਨਵਾਂ ਪਾਇਆ। ਪਹਿਲਾਂ ਤਾਂ ਇਹ ਕੱਲੀਆਂ ਕਲੱਚ ਪਲੇਟਾਂ ਪਾਉਣ ਲੱਗੇ ਤੇ ਫਿਰ ਬਾਈ ਕਹਿੰਦੇ ਜਿਹੜੇ ਮਾਲਕ ਤੇ ਉਹ ਕਹਿੰਦੇ ਵੀ ਨਹੀਂ, ਅਸੀਂ ਪੂਰਾ ਸੈੱਟ ਹੀ ਪਾਉਣਾ, ਹਨਾ ਬਾਈ?
ਬਾਈ ਹੈਪੀ ਬਾਈ, ਇੱਕ ਹੋਰ ਗੱਲ ਦੱਸ, ਜਿਹੜਾ ਇਹਨਾਂ ਦਾ ਹਿੱਸਾ ਹੈ ਟਰੈਕਟਰਾਂ ਦਾ, ਉਹ ਤਾਂ ਯਾਰ ਮੈਨੂੰ ਲੱਗਦਾ ਵੀ ਕਲੱਚ ਪਲੇਟ ਸਾਰੇ ਟਰੈਕਟਰ ਦੀ ਸੇਮ ਹੀ ਜਾਂਦੀ ਆ ਇਹ।
ਹਾਂਜੀ। ਸੇਮ ਹੀ ਸੇਮ ਹੀ।
52 10 ਦੀ, 53 10 ਦੀ, 54 5 ਦੀ ਇੱਕੋ ਹੈ।
53 ਦਾ ਦੀ ਕਲੱਚ ਪਲੇਟ ਸੇਮ ਹੀ ਹੁੰਦੀ, 54 5 ਦੀ ਇੱਕੋ ਕਲੱਚ ਪਲੇਟ,
ਅੱਛਾ, ਤੇ ਬਾਈ ਹੋਰ ਵੀ ਦੱਸਦਾ ਬਾਈ, ਜਿਹੜਾ ਆਹ ਹਿੱਸਾ ਹੈ ਸਾਰਾ ਇੰਜਣ ਦਾ ਸੇਮ ਟੋਟਲੀ ਇੰਜਣ, ਇਹ ਸਾਰਾ ਇੱਕੋ ਹੈ, ਕੋਈ ਫਰਕ ਨਹੀਂ ਹੈ ਬਾਈ।
ਕੱਲ ਭਾਈ ਵੀ ਆ ਗਏ।
ਕੋਈ ਫਰਕ ਨਹੀਂ ਇਹਦੇ 'ਚ ਬਾਈ।
ਹੈਪੀ ਬਾਈ, ਇਹਦਾ ਮਗਲਾ ਹਿੱਸਾ ਵੀ ਉਹੀ ਹੈ 53 10 ਵਾਲੀ ਹੈ ਨਾ, ਇੱਕੋ ਚੀਜ਼ ਹੈ ਸਾਰੀ।
53 ਦਾ ਬਸ ਸਟਿੱਕਰ ਲਾਏ 52 ਦਾ ਤੇ ਸੇਮ 53 ਦਾ ਸੀ ਇਹ, ਪੁਰਾਣਾ 53 ਦਾ ਸੀ ਪਾਉਂਦੇ ਤੇ
ਅੱਛਾ ਅੱਛਾ, ਵੀ ਉਨਾ ਹੀ ਕੰਮ ਕਰਦਾ ਇਹ ਵੀ ਬਾਈ, ਤਾਂ ਹੀ ਇਹ ਟਰੈਕਟਰ ਦੇ ਵੀ ਇੰਨਾ ਮਤਲਬ ਕਿ ਲੋਕਪ੍ਰਿਅਤਾ ਟਰੈਕਟਰ ਨੂੰ ਹਾਸਲ ਹੋ ਗਈ ਇਹਨੂੰ
ਉਨਾ ਹੀ ਕੰਮ। ਹਾਂਜੀ
ਉਹ ਇੱਧਰ ਖੜੇ ਆ ਉਹ ਦੋ ਦਾ, ਪਰ ਉਹ ਹੈ ਉਹ ਆ।
ਵੀ। ਬਾਕੀ ਬਾਈ ਕੰਮ ਬਾਈ ਇਹਨਾਂ ਨੇ ਪੂਰਾ ਸੇਫਟੀ ਨਾਲ ਕਰਿਆ ਹੋਇਆ, ਦੇਖ ਲਓ ਇੱਧਰ ਵੀ ਐਨ ਬੜੀ ਲੰਬੀ ਲਾਈਨ ਲਾਈ ਹੋਈ ਹੈ ਸਪੈਸ਼ਲ।
ਹਾਂਜੀ।
ਤੇ ਬਾਈ ਇਹਨਾਂ ਨੇ ਆਹ ਰੰਗ ਵੀ ਬਾਈ ਉਰੇ ਆਪਾਂ ਪਹਿਲਾਂ ਪੁਰਾਣੇ ਟਰੈਕਟਰ ਖੜਾਉਂਦੇ ਹੁੰਦੇ ਤੇ ਪੂਰਾ ਪ੍ਰੋਪਰ ਰੰਗ ਹੋ ਕੇ ਵਰਕਸ਼ਾਪ ਨੂੰ ਫੇਰ ਬਾਈ ਕੰਪਨੀ ਇਹ ਚੀਜ਼ਾਂ ਦੇਖ ਲੈ ਕਿੰਨੀਆਂ ਇਹ ਚੀਜ਼ ਤੇ ਨੋਟਿਸ ਕਰਦੀ ਹੈ ਨਾ।
ਹਾਂ, ਕੰਪਨੀ ਬਈ ਇਹ ਕਹਿੰਦੀ ਆ ਵੀ ਪਹਿਲਾਂ ਵਰਕਸ਼ਾਪ ਨੂੰ ਰੰਗ ਹੋਵੇ ਪ੍ਰੋਪਰ ਹੈ ਨਾ, ਮਾਰਕਰ ਹੋਵੇ ਐਨ ਥੱਲੇ ਵੀ ਪ੍ਰੋਪਰ ਟੂਲ ਹੋਵੇ, ਸਾਰੀਆਂ ਆਹ ਘੋੜੀਆਂ ਘੁੜੀਆਂ ਹੋਣ।
ਓਕੇ, ਪ੍ਰੋਪਰ ਟੂਲ ਹੋਵੇ ਕੰਮ ਹੈ ਨਾ। ਹਾਂ, ਮਤਲਬ ਵੀ ਕਿਸੇ ਚੀਜ਼ ਨਾਲ ਕੰਪਰੋਮਾਈਜ਼ ਨਹੀਂ ਕਰਿਆ ਵਾ ਹਨਾ।
ਨਹੀਂ ਨਹੀਂ, ਇਹ ਇਹੋ ਜਿਹਾ
ਹਨਾ, ਜਿਹੜੀ ਜਿਹੜੀ ਚੀਜ਼ ਲੱਗਣੀ ਉਹ ਲੱਗਣੀ ਉਹ ਲੱਗਣੀ ਹਨਾ,
ਲੱਗਣੀ ਉਹ ਲੱਗਣੀ ਹੈ ਜੀ। ਹਾਂ, ਉਹ ਐ ਨਹੀਂ ਵੀ ਸਾਰਨ ਵਾਲਾ ਕੰਮ ਨਹੀਂ ਹੈ।
ਉਹੀ ਗੱਲ ਆ। ਬਾਕੀ ਅਮਨੇ ਬਾਈ ਨੂੰ ਫੋਨ ਆਇਆ ਹੋਇਆ ਬਾਈ।
ਹੋਰ ਵਧੀਆ ਜੀ।
ਤੇ ਇੱਕ ਗੱਲ ਬਾਈ ਹੋਰ ਵੀ ਅਮਨੇ, johandeere tractor ਨੂੰ ਹਰੇਕ ਜਿਹੜਾ ਬਾਹਰ ਮਿਸਤਰੀ ਹਰੇਕ ਬੰਦਾ ਖੋਲਦਾ, ਬੰਦਾ ਕਹਿੰਦਾ ਬਾਈ ਏਜੰਸੀ 'ਚ ਲੈ ਜਾਓ ਹਨਾ।
ਨਹੀਂ ਬਾਈ, ਇਹਨੂੰ ਟਾਵਾਂ ਹੀ ਬੰਦਾ ਹੱਥ ਪਾਉਂਦਾ ਇਹਨੂੰ।
ਅਦਰ ਹੈਪੀ ਵੀਰੇ ਇੱਕ ਹੋਰ ਇਹਦਾ ਜਿਹੜਾ ਮਤਲਬ ਕਿ ਸਪੇਅਰ ਪਾਰਟ ਉਹ ਵੀ ਆਪਾਂ ਨੂੰ ਜ਼ਿਆਦਾਤਰ ਏਜੰਸੀ 'ਚ ਮਿਲਦਾ ਹਨਾ, johandeere ਦਾ ਬਾਹਰ ਤਾਂ ਨਹੀਂ ਮਿਲਦਾ ਇੰਨਾ।
ਏਜੰਸੀ ਹਾਂਜੀ ਹਾਂਜੀ, ਬਾਹਰ ਨਹੀਂ ਮਿਲਦਾ ਵੀਰੇ।
ਹਾਂ, ਇਹ ਵੀ ਬਾਈ,
ਸਰਵਿਸ ਨੂੰ ਵੀ ਬੰਦੇ ਇੱਥੇ ਹੀ ਲੈ ਕੇ ਜਾਂਦੇ ਬਾਈ ਸਮਾਨ।
ਇਹ ਵੀ johandeere ਦੀ ਬਾਈ ਖਾਸ, ਜਿੱਦਾਂ ਹੋਰ ਕੰਪਨੀਆਂ ਦਾ ਸਾਰਾ ਬਾਹਰੋਂ ਮਿਲ ਜਾਂਦਾ, ਸੋਨਾਲੀਕਾ ਦਾ, ਸਵਰਾਜ ਦਾ, ਇਹਦਾ ਜਿੰਨਾ ਵੀ ਜੈਨੂਅਨ ਓਰੀਜਨਲ ਸਪੇਅਰ ਪਾਰਟ ਆ ਉਹ ਤੁਹਾਨੂੰ ਏਜੰਸੀ 'ਚੋਂ ਡੀਲਰ ਕੋਲੇ ਮਿਲੂਗਾ।
ਅਮਰੀਕਨ ਮਸ਼ੀਨ ਹੈ ਬਾਈ ਇਹ, ਅਮਰੀਕਨ ਮਸ਼ੀਨ ਹੈ
ਹੈਂ ਅਮਨਾ ਬਾਈ ਸਿਫਤਾਂ ਪੂਰੀਆਂ ਕਰਨ ਲੱਗ ਗਿਆ ਬਾਈ ਮੇਰੇ johandeere ਦੀਆਂ।
ਬਾਈ। ਹੈ ਨਾ ਸਿਰਤਾ ਬਾਈ ਹੈਪੀ
ਹੈਂ
ਹੈਗਾ ਬਾਈ, ਟਰੈਕਟਰ ਹੈ ਵੀ ਘੈਂਟ
ਹੈਗਾ ਬਾਈ ਸਿਰਤਾ ਬਾਈ।
ਘੈਂਟ ਹੈ, ਠੀਕ ਆ।
ਆ, ਟਰੈਕਟਰ ਵੀ ਘੈਂਟ ਆ।
ਜਿਹੜਾ ਵੀ ਯਾਰ ਕਸਟਮਰ johandeere ਵਾਲਾ ਕੋਈ ਵੀ ਚਲਾਉਂਦਾ ਜਾਂ ਨਵਾਂ ਲੈਂਦਾ, ਹਰੇਕ ਸੈਟੀਸਫਾਈ ਹੈ ਤੇ ਨਹੀਂ ਹੈ ਜੀ, ਕਿਸੇ ਦੀ ਕੰਪਲੇਂਟ ਨਹੀਂ ਹੈ ਕੋਈ ਵੀ।
ਹਾਂ ਹਾਂ, ਹਜੇ ਤਾਂ ਬਾਈ ਨੂੰ ਲੱਗੇ ਨੂੰ 20 ਦਿਨ ਹੋਏ ਆ, ਜੇ ਕਿਤੇ ਇਹਨੂੰ ਸਾਲ ਖੰਡ ਲਾ ਲਿਆ ਨਾ ਤਾਂ ਪੈਰ 'ਤੇ ਪਾਣੀ ਨਹੀਂ ਪੈਣ ਦੇਗਾ।
ਬਾਈ ਹੁਣ ਅੱਗੇ ਦੇਖਦੇ ਹੀ ਆ ਯਾਰ ਜਿਹੜੇ ਬੰਦੇ ਆਉਂਦੇ ਨੇ, ਹਰੇਕ
ਹਾਂ,
ਨਹੀਂ ਬਾਈ, ਜੱਗੂ ਵੀ ਬੰਦੇ ਵੀ ਕਿੱਥੇ ਸਿਫਤਾਂ ਕਰਦੇ ਆ, ਕੋਈ ਮਾੜਾ ਕਹਿੰਦਾ ਹੈ ਨਹੀਂ ਟਰੈਕਟਰ ਨੂੰ।
ਦੀ, ਹਾਂ, ਹਰੇਕ ਦੀ ਆਪਣੀ ਆਪਣੀ
ਅੱਛਾ,
ਹਾਂ,
ਚੁਆਇਸ ਆ ਨਾ।
ਮਤਲਬ ਕਿ ਜਿਹੜੇ ਬੰਦੇ ਨੇ ਲਿਆ ਵਾ ਬੰਦਾ ਗੁਣ ਗਾਉਂਦਾ।
ਬੰਦਾ ਗੁਣ ਗਾਉਂਦਾ,
ਉਹ
ਅੱਛਾ
ਬੰਦਾ ਤਸੱਲੀ ਬਖਸ਼ ਕੰਮ ਕਰਦਾ।
ਬਾਈ ਆਇਆ, ਬਾਕੀ ਜਿਹੜੀ ਘੁਮਾਰੀ ਹੁੰਦੀ ਉਹਨੇ ਭਾਂਡਿਆਂ ਨੂੰ ਸਰਾਉਂਦੀ ਵੀ ਹੁੰਦੀ ਆ ਹਨਾ।
ਜਿੱਦਾਂ ਹੁਣ ਤੂੰ ਫਾਰਮ ਸਰਾਉਂਦਾ ਬਾਈ ਹਨਾ?
ਹੈ ਨਾ ਬਾਈ, ਮੈਂ ਨਹੀਂ ਸਰਾਉਂਦਾ ਹੈਗਾ, ਨਹੀਂ ਨਹੀਂ, ਆਪਾਂ ਨਹੀਂ ਉਹ ਕਹਿੰਦੇ ਹੈਗੇ।
ਨਹੀਂ ਤੂੰ ਸਰਾਉਂਦਾ ਬਾਈ
ਉਹ ਮੈਂ ਮਾੜਾ ਵੀ ਨਹੀਂ ਕਹਿਣਾ ਚਾਹੀਦਾ, ਜਿਹਦੀ ਰੋਟੀ ਖਾਂਦੇ ਆਪਾਂ ਮਾੜਾ ਕਾਹਦੇ ਕਹਿਣਾ।
ਨਾ,
ਆਹੋ ਉਹ ਤਾਂ ਹੈ।
ਹਾਂ,
ਉਹ ਤਾਂ ਹੈ ਹੀ ਆ ਬਾਈ।
ਹਾਂ ਠੀਕ ਆ। ਬਾਕੀ ਹੈਪੀ ਬਾਈ ਜਿੱਦਾਂ ਲੱਗਿਆ ਹੋਇਆ, ਜਿੱਦਾਂ ਇਹਨੇ ਕੰਮ ਦੇਖਿਆ ਜਿੱਦਾਂ johandeere 'ਚ ਹੈ।
johandeere ਤੇ ਆ।
ਪਹਿਲਾਂ ਬਾਈ ਇੱਧਰ ਗਿੱਲ ਬਾਈ ਕੋਲ ਤਾਂ, ਹੁਣ ਬਾਈ ਨੂੰ ਹੁਣ ਹੈ, ਹੁਣ ਦੂਏ ਗਿੱਲ ਕੋਲ ਆ ਗਿਆ।
ਫੇਰ ਗਿੱਲ ਕੋਲ ਆ ਗਿਆ, ਹੁਣ ਦੂਏ ਗਿੱਲ ਕੋਲ ਆ ਗਿਆ।
ਮੈਂ ਕਿਹਾ ਗਿੱਲ ਨਹੀਂ ਚਿਰ ਛੱਡਿਆ ਆਪਾਂ ਨੇ, ਗੋਤ
ਹਾਂ,
ਨਾ johandeere ਛੱਡਿਆ ਨਾ ਗਿੱਲ ਛੱਡਿਆ।
ਗਿੱਲ ਨਹੀਂ।
ਗਿੱਲ ਨਾਲ ਗੂੜਾ ਪਿਆਰ ਆ। ਬਾਕੀ ਬਾਈ ਪਿੱਛੇ ਆਪਣੇ ਪਿਛਲੇ ਟਾਇਰ ਵੀ ਰੇਡੀਅਲ ਪਏ ਹੋਏ ਆ ਬਾਈ, ਦੇਖ ਹਨਾ ਬਾਈ, ਆਪਣੇ ਟਰੈਕਟਰ ਦਾ ਦਮ ਤੋੜ ਦਿੰਦੇ ਇਹ, ਬੱਸ ਕਰਾ ਦਿੰਦੇ ਟਰੈਕਟਰ ਦੀ ਇੱਕ ਵਾਰ ਹਨਾ।
ਆ ਦੂਜੇ ਆ ਇਹ। ਇਹ ਹੈਪੀ ਕਿੰਨੇ 17 ਨੰਬਰ ਆ?
16 ਦੇ ਆ, 16
16 ਨੰਬਰ ਆ ਬਾਈ ਇਹ ਥੋੜਾ ਜਿਹਾ।
16 9 28 ਦੀ ਆ।
16 9 28 ਦੇ ਹੀ ਆ।
BKT ਦੇ ਆ, 16 9 28 ਦੇ ਟਾਇਰ ਆ, ਪਰ ਊਂ ਤੈਨੂੰ ਇਹ ਦੇਖਣੇ ਨੂੰ ਚੌੜੇ ਆ ਥੋੜੇ,
16 9 28 ਦੇ ਹੀ ਆ। ਬਾਕੀ ਅਮਨੇ ਵੀਰੇ
ਚੌੜੇ ਜ਼ਿਆਦਾ।
ਰੇਡੀਅਲ ਟਾਇਰ ਆ।
ਤੁਸੀਂ ਲਾ ਦੇਣਾ ਹਜੇ ਟਾਈਮ ਟਰੈਕਟਰ ਬੰਨਣ ਨੂੰ, ਮੈਂ ਟਰੈਕਟਰ ਲਾ ਕੇ I will go and gone.
ਫੇਰ ਆ ਜੀ। ਨਹੀਂ ਬਾਈ, ਐ ਨਾ ਕਰ, ਮੈਂ ਕਾਹਦੇ ਤੇ ਜਾਊਂਗਾ ਬਾਈ?
ਠੀਕ ਹੈ ਵੀਰੇ। ਹਾਂ, ਤੂੰ ਵੀਰੇ ਹੁਣ ਜਿਹਦੇ ਮਰਜ਼ੀ ਨਾਲ ਆਈ, ਠੀਕ ਆ।
ਹੈਲੋ ਵੀਰ, ਗਰੀਬ ਦਾ ਵੀ ਦੇਖ ਲਓ। ਨਹੀਂ ਬਾਈ, ਐ ਨਹੀਂ ਯਾਰ, ਐ ਨਹੀਂ, ਦਿਹਾੜੀਦਾਰ ਬੰਦਾ ਵੀਰੇ ਮੈਂ।
ਦਿਹਾੜੀਦਾਰ ਤਾਂ ਨਹੀਂ ਹੈਗਾ ਤੂੰ। ਠੀਕ ਆ। ਬਾਕੀ ਬਾਈ, ਬਾਈ ਨੇ ਬਾਹਰ ਵੀ, ਬਾਈ ਐਂ ਦੱਸ, ਬਾਹਰ ਜ਼ਿਆਦਾ ਮੌਜ ਹੈ ਕਿ ਉਰੇ ਵੱਧ ਮੌਜ ਹੈ?
ਬਾਈ ਮੌਜ ਤਾਂ ਇੱਥੇ ਹੀ ਆ, ਬਾਹਰ ਤਾਂ ਵੀ ਆਏ ਆ ਵੀ ਕੰਮ ਕਰ ਲਿਆ, ਡਿਊਟੀ ਚੱਲ ਜਾਓ, ਡਿਊਟੀ ਤੇ ਰੂਮ 'ਚ ਹਨਾ।
ਹਾਂ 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 ਹਾਂ।
ਕਈ ਵਾਰ ਤਾਂ ਰੂਮਮੇਟ ਵੀ ਇਦਾਂ ਦੇ ਮਿਲ ਜਾਂਦੇ ਆ ਵੀ ਆਪਣਾ ਇੱਕ ਉੱਧਰ ਨੂੰ ਪਿੱਠ ਕਰੀ ਪਿਆ, ਇੱਕ ਉੱਧਰ ਨੂੰ ਹਨਾ। ਜੇ ਵਧੀਆ ਹੋਵੇ ਰੂਮਮੇਟ ਤਾਂ ਵਧੀਆ ਟਾਈਮ ਪਾਸ।
ਬਾਈ ਸ਼ਾਵਲ ਆਪਰੇਟਰ ਆ ਬਾਈ ਤੂੰ? ਸ਼ਾਵਲ ਆਪਰੇਟਰ
ਸ਼ਾਵਲ, ਐਕਸਾਵੇਟਰ, JCB, ਸਾਰਾ ਕੁਝ ਕੰਮ ਆਪਾਂ ਕੋਈ ਨਹੀਂ ਛੱਡੇ ਜੱਗੂ, ਮਕੈਨਿਕੀ ਦਾ, ਡਰਾਈਵਰੀ ਦਾ, ਆਪਰੇਟਰੀ ਦਾ, ਹਾਂ ਸਾਰੇ ਕਰ ਲਏ।
ਸਾਰਾ ਕੁਝ ਚਲਾਇਆ। ਠੀਕ ਆ। ਹਾਂ, ਬਾਹਰ ਸਾਰੇ ਕਰ ਲਏ। ਠੀਕ ਠੀਕ ਆ।
ਆਹ ਪਹਿਲਾਂ ਗੱਡੀਆਂ ਦੀ ਕਰਦੇ ਤੇ ਹੁਣ ਟਰੈਕਟਰਾਂ ਤੇ ਆ ਗਏ।
ਹੂੰ, ਠੀਕ ਆ।
ਕੰਮ ਕਹਿੰਦੇ ਨੇ ਵੀ ਬੰਦੇ ਨੂੰ ਸਿੱਖਣੇ ਚਾਹੀਦੇ ਹਰੇਕ ਬਈ, ਕੋਈ ਕਿਤੇ ਕੰਮ ਆ ਜਾਂਦਾ।
ਆਓ ਮਤਲਬ ਕਿ ਸਾਰੀ ਉਮਰ ਲੰਘ ਜਾਂਦੀ ਸਿੱਖਣੇ ਨੂੰ।
ਸਿੱਖ ਦਾ ਇੱਕ ਡਰਾਈਵਰ ਹੋ ਗਿਆ, ਇੱਕ ਮਕੈਨਿਕ ਹੋ ਗਿਆ, ਇਹਨਾਂ ਦੀ ਸਾਰੀ ਜ਼ਿੰਦਗੀ ਸਿੱਖਣ ਨੂੰ ਲੱਗ ਜਾਂਦੀ ਹੈ।
ਹੂੰ, ਹਾਂ, ਸਾਰੀ ਉਮਰ ਸਿੱਖ, ਗਾਹਾਂ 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 ਨਵੀਆਂ ਹੋਣਗੇ, ਟਰੈਕਟਰਾਂ 'ਚ ਕਿੰਨੀ ਟੈਕਨੋਲੋਜੀ ਆ ਗਈ ਗਾਹਾਂ।
ਡਰਾਈਵਰਾਂ ਨੂੰ ਵੀ ਗੱਡੀਆਂ ਐਡਵਾਂਸ ਆਈ ਜਾਂਦੀਆਂ ਹੈਨਾ। ਇਹਦੇ ਵਿੱਚ ਹੁਣ BS3 ਦਾ ਪਹਿਲਾਂ, ਫਿਰ BS4 ਆਇਆ, ਹੁਣ BS6 ਆ ਗਿਆ ਯੂਰੀਏ ਵਾਲਾ ਹੈਨਾ।
ਹਾਂ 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 ਹਾਂ,
ਗਾਹਾਂ ਗਾਹਾਂ ਹੁਣ ਇਲੈਕਟ੍ਰੋਨਿਕ ਆ ਗਈਆਂ ਬਹੁਤ ਬਈ, ਗਾਹਾਂ ਤੇ ਗਾਹਾਂ ਬੰਦਾ ਸਿੱਖਦਾ ਹੀ ਰਹਿੰਦਾ।
ਬਹੁਤ ਤਕਨੀਕ ਆ ਗਈ ਬਾਈ। ਚੱਲ ਅਮਨੇ, ਠੀਕ ਆ ਵੀਰੇ, ਓਕੇ।
ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।